ਸੰਗਰੂਰ ਦੇ ਵਿੱਚ 24 ਸਾਲਾ ਕੈਲਾਸ਼ ਦੀ ਪਿਛਲੇ ਮਹੀਨੇ ਮੌਤ ਹੋ ਗਈ ਸੀਗੀ। ਇਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਜੀਤੀ ਤੇ ਬਬਲੀ ਦੇ ਨਾਂ ਦੇ ਉੱਤੇ ਇੱਕ ਸ਼ਿਕਾਇਤ ਦਰਜ ਕਰਾਈ ਸੀ। ਦਰਅਸਲ ਇਹ 24 ਸਾਲਾ ਕੈਲਾਸ਼ ਜਿਹੜਾ, ਇਹ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ, ਇੱਕ ਇਹਦੀ ਛੋਟੀ ਭੈਣ ਹੈ। ਦੱਸਿਆ ਜਾਂਦਾ ਹੈ ਵੀ ਕੈਲਾਸ਼ ਜਿਹੜਾ ਇਹ ਇੱਕ ਸਿਗਰਟ ਬੀੜੀਆਂ ਦਾ ਖੋਖਾ ਚਲਾਉਂਦਾ ਸੀਗਾ ਸੰਗਰੂਰ ਦੇ ਵਿੱਚ, ਜਿੱਥੇ ਪੁਰਾਣਾ ਬੱਸ ਸਟੈਂਡ ਬਣਿਆ ਹੋਇਆ। ਤੇ 26 ਮਾਰਚ ਵਾਲੇ ਦਿਨ ਇਹਦੇ ਕੋਲ ਜੀਤੀ ਤੇ ਬਬਲੀ ਨਾਂ ਦੀ ਇੱਕ ਲੜਕੀ ਆਉਂਦੇ ਆ ਤੇ ਇਹਨੂੰ ਲੈ ਕੇ ਚਲੇ ਜਾਂਦੇ ਆ ਉਹ ਨਾਭੇ ਦੇ ਕੋਲ। 26 ਤਰੀਕ ਨੂੰ ਹੀ ਇਹਦੀ ਲਾਸ਼ ਜਿਹੜੀ ਹੈ ਨਾਭਾ ਦੇ ਲਾਗੇ ਇੱਕ ਰਜਬਾਹਾ, ਜਿਹਨੂੰ ਆਪਾਂ ਕਹਿ ਦਿੰਨੇ ਆ, ਖਾਲ ਵੀ ਕਹਿ ਦਿੰਨੇ ਆ ਜਾਂ ਉਹਨੂੰ ਸੂਆ ਕਹਿ ਦਿੰਨੇ ਆ, ਉਹਦੇ ਲਾਗੋਂ ਇਹਦੀ ਲਾਸ਼ ਜਿਹੜੀ ਆ ਬਰਾਮਦ ਹੁੰਦੀ ਆ। ਹੁਣ ਦੇਖਣ ਨੂੰ ਇਦਾਂ ਲੱਗਦਾ ਵੀ ਜਿੱਦਾਂ ਸ਼ਾਇਦ ਇਹਨੇ ਨਸ਼ੇ ਦੀ ਓਵਰਡੋਜ਼ ਹੋ ਗਈ, ਜਿਵੇਂ ਕੋਈ ਇਹਨੂੰ ਜ਼ਹਿਰੀਲੀ ਚੀਜ਼ ਦਿੱਤੀ ਹੋਵੇ, ਕਿਉਂਕਿ ਇਹਦਾ ਸਰੀਰ ਜਿਹੜਾ ਇਹ ਬਿਲਕੁਲ ਨੀਲਾ ਪੈ ਗਿਆ ਸੀਗਾ। ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਜਿਸ ਵਕਤ ਇਹਦਾ ਪੋਸਟਮਾਰਟਮ ਕਰਵਾਇਆ ਗਿਆ ਤਾਂ ਉਹ ਚਾਹੁੰਦੇ ਸੀਗੇ ਕਿ ਇਹਦੀ ਡੈੱਡ ਬਾਡੀ ਜਿਹੜੀ ਆ ਉਹਨੂੰ ਸੰਗਰੂਰ ਇਹਨਾਂ ਦੇ ਘਰ ਲਿਆਂਦਾ ਜਾਵੇ, ਪਰ ਕਹਿੰਦੇ ਵੀ ਪੁਲਿਸ ਵਾਲਿਆਂ ਨੇ ਇੰਨਾ ਜ਼ਿਆਦਾ ਦਬਾਅ ਪਾਇਆ, ਇੰਨਾ ਜ਼ਿਆਦਾ ਪ੍ਰੈਸ਼ਰ ਪਾਇਆ ਕਿ ਤੁਸੀਂ ਇਹਨੂੰ ਇੱਥੋਂ ਹੀ ਜਿਹੜਾ ਵਾ ਉਹ ਸ਼ਮਸ਼ਾਨ ਘਾਟ ਲੈ ਜਾਓ ਤੇ ਉੱਥੇ ਇਹਦਾ ਜਿਹੜਾ ਸੰਸਕਾਰ ਕਰ ਦਿਓ। ਹੁਣ ਪਰਿਵਾਰ ਜਿਹੜਾ ਕੋਈ ਇਹ ਤੋਂ ਇਲਾਵਾ ਹੈ ਨਹੀਂ ਸੀ, ਕਿਉਂਕਿ ਇਹਦੇ ਪਿਤਾ ਪਹਿਲਾਂ ਹੀ ਗੁਜ਼ਰ ਚੁੱਕੇ ਆ, ਆਸ-ਪਾਸ ਦੇ ਲੋਕ ਸੀਗੇ, ਆਂਢੀ ਗੁਆਂਢੀ ਸੀਗੇ, ਇਹਦੀ ਬਜ਼ੁਰਗ ਨਾਨੀ ਸੀਗੀ। ਤੇ ਕਹਿੰਦੇ ਵੀ ਸਾਨੂੰ ਕੁਝ ਵੀ ਗੱਲ ਸਮਝ ਨਹੀਂ ਲੱਗੀ ਤੇ ਅਸੀਂ SHO ਦੇ ਆਖੇ ਲੱਗ ਕੇ ਤੇ ਮੁਹੱਲਾ ਨਿਵਾਸੀਆਂ ਦੇ ਆਖੇ ਲੱਗ ਕੇ ਇਹਦੀ ਜਿਹੜੀ ਮ੍ਰਿਤਕ ਦੇਹ ਸੀਗੀ ਇਹਨੂੰ ਹਸਪੀਟਲ ਤੋਂ ਸਿੱਧਾ ਸ਼ਮਸ਼ਾਨ ਘਾਟ ਲੈ ਗਏ ਤੇ ਉੱਥੇ ਇਹਦਾ ਜਿਹੜਾ ਸੰਸਕਾਰ ਕਰ ਦਿੱਤਾ। ਤੇ ਕਹਿੰਦੇ ਸਾਨੂੰ SHO ਨੇ ਉਦੋਂ ਵਾਅਦਾ ਕੀਤਾ ਸੀਗਾ ਵੀ ਕਾਰਵਾਈ ਜਿਹੜੀ ਆ ਉਹ ਜੀਤੀ ਤੇ ਬਬਲੀ ਦੇ ਖਿਲਾਫ ਜ਼ਰੂਰ ਕੀਤੀ ਜਾਏਗੀ। ਅੱਜ ਡੇਢ ਮਹੀਨਾ ਗੁਜ਼ਰ ਗਿਆ, ਲੰਘ ਗਿਆ, ਡੇਢ ਮਹੀਨਾ ਹੋ ਗਿਆ। ਮਾਂ ਦਾ, ਭੈਣ ਦਾ ਤੇ ਨਾਨੀ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਸਾਡਾ ਮੁੰਡਾ ਜਿਨ੍ਹਾਂ ਨੇ ਖੋਹ ਲਿਆ, ਯਾਨੀ ਕਿ ਉਹ ਇਲਜ਼ਾਮ ਲਗਾ ਰਹੇ ਆ ਜੀਤੀ ਤੇ ਬਬਲੀ ਤੇ, ਕਹਿੰਦੇ ਉਹ ਤਾਂ ਸ਼ਰੇਆਮ ਘੁੰਮਦੇ ਪਏ ਆ, ਉਹ ਤਾਂ ਜਿਹੜੇ ਆ ਆਪਣੀ ਜ਼ਿੰਦਗੀ ਦਾ ਆਨੰਦ ਲੈ ਰਹੇ ਆ ਤੇ ਸਾਡੀ ਜ਼ਿੰਦਗੀ ਇਹਨਾਂ ਦੋਹਾਂ ਖਾਤਰ ਜਿਹੜੀ ਆ ਉਹ ਉੱਜੜ ਗਈ ਆ। ਸਾਡੇ ਘਰ 'ਚ ਕਮਾਊ ਪੁੱਤ ਕੈਲਾਸ਼ ਜਿਹੜਾ 24 ਸਾਲਾ ਸੀਗਾ, ਜਿਹੜਾ ਦੱਸਿਆ ਜਾਂਦਾ ਵੀ ਇੱਕ ਸਿਗਰਟ ਬੀੜੀਆਂ ਦਾ ਖੋਖਾ ਚਲਾਉਂਦਾ ਸੀ, ਕਹਿੰਦੇ ਸਾਡਾ ਤਾਂ ਸਾਰਾ ਘਰ ਹੀ ਉੱਜੜ ਗਿਆ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਪੁਲਿਸ ਨੇ ਉਹਨਾਂ ਕੋਲੋਂ ਲਗਭਗ ਪੈਸੇ ਖਾ ਲਏ ਆ, ਇਸੇ ਕਰਕੇ ਜੀਤੀ ਤੇ ਬਬਲੀ ਜਿਹੜੇ ਆ ਉਹ ਸ਼ਰੇਆਮ ਘੁੰਮਦੇ ਆ। ਕਹਿੰਦੇ ਸਾਡੇ ਕੋਲ ਤਾਂ ਜਿਹੜੇ ਸਬੂਤ ਵੀ ਹੈਗੇ ਆ, ਪਰ ਪੁਲਿਸ ਵਾਲੇ ਕਹਿੰਦੇ ਆ ਜੀ ਅਸੀਂ ਛਾਪਾ ਮਾਰਨ ਜਾਂਦੇ ਆ ਤੇ ਸਾਨੂੰ ਜੀਤੀ ਤੇ ਜਿਹੜਾ ਬਬਲੀ ਆ ਇਹ ਘਰ ਹੀ ਨਹੀਂ ਮਿਲਦੇ। ਕਹਿੰਦੇ ਅਸੀਂ ਤਾਂ ਇਹਨਾਂ ਦੇ ਰਿਸ਼ਤੇਦਾਰਾਂ ਦੇ ਘਰ ਵੀ ਰੇਡ ਕੀਤੀ ਆ, ਪਰ ਇਹ ਦੋਵੇਂ ਜਾਣੇ ਸਾਡੇ ਕਾਬੂ 'ਚ ਨਹੀਂ ਆ ਰਹੇ। ਸੋ ਇਸ ਵੇਲੇ ਪਰਿਵਾਰ ਜਿਹੜਾ ਉਹ ਜਿੱਥੇ ਪ੍ਰਸ਼ਾਸਨ ਕੋਲੋਂ ਮੰਗ ਕਰ ਰਿਹਾ ਵੀ ਸਾਡੇ ਮੁੰਡੇ ਦਾ ਇਨਸਾਫ ਦਿੱਤਾ ਜਾਵੇ ਸਾਨੂੰ, ਸਾਡਾ 24 ਸਾਲਾ ਨੌਜਵਾਨ ਮੁੰਡਾ ਜਿਹੜਾ ਉਹ ਇਹਨਾਂ ਦੋਵਾਂ ਦੀ ਭੇਟ ਚੜ ਗਿਆ ਤੇ ਹਾਲੇ ਤੱਕ ਇਹ ਗੱਲ ਬਿਲਕੁਲ ਕਲੀਅਰ ਨਹੀਂ ਹੋ ਰਹੀ ਵੀ ਇਹਦੀ ਮੌਤ ਦਰਅਸਲ ਹੋਈ ਕਿੱਦਾਂ। ਸੋ ਪਰਿਵਾਰ ਮੰਗ ਕਰ ਰਿਹਾ ਵੀ ਸਾਨੂੰ ਸਾਰੀ ਸਥਿਤੀ ਜਿਹੜੀ ਆ ਸਪਸ਼ਟ ਕੀਤੀ ਜਾਵੇ, ਘੱਟੋ ਘੱਟ ਇਹ ਤਾਂ ਪਤਾ ਲੱਗੇ ਵੀ ਸਾਡਾ ਮੁੰਡਾ ਜਿਹੜਾ ਇਹ ਕਿਹਨਾਂ ਕਾਰਨਾਂ ਕਰਕੇ ਇਹਦੀ ਮੌਤ ਹੋਈ ਹੈ ਤੇ ਇਹਦੇ ਗੁਨੇਗਾਰ ਜਿਹੜੇ ਜਿਨ੍ਹਾਂ ਉੱਤੇ ਉਹ ਇਲਜ਼ਾਮ ਲਗਾ ਰਹੇ ਆ, ਉਹਨਾਂ ਨੂੰ ਫੜਿਆ ਤੇ ਜਾਵੇ, ਉਹਨਾਂ ਨੂੰ ਪੁੱਛਿਆ ਤੇ ਜਾਵੇ। ਸੋ ਇਹ ਜਿਹੜਾ ਨਸ਼ਾ ਹੈ, ਇਹ ਕੁੱਲ ਮਿਲਾ ਕੇ ਮਾਵਾਂ ਦੇ ਪੁੱਤ ਉਹਨਾਂ ਕੋਲੋਂ ਖੋਹ ਰਿਹਾ, ਘਰਾਂ ਦੇ ਘਰ ਜਿਹੜੇ ਆ ਉੱਜੜਦੇ ਪਏ ਆ। ਪਰ ਪ੍ਰਸ਼ਾਸਨ ਜਿਹੜੇ ਦਾਅਵੇ ਕਰਦਾ ਜਦੋਂ ਵੋਟਾਂ ਮੰਗਦੇ ਆ, ਹੁਣ ਵੀ ਚੋਣਾਂ ਚੱਲ ਰਹੀਆਂ ਨੇ ਤੇ ਦਾਅਵੇ ਇਹੀ ਆ ਕਿ ਨਸ਼ਾ ਜਿਹੜਾ ਵਾ ਇਹ ਮਿੰਟੋ ਮਿੰਟੀ ਖਤਮ ਕਰ ਦਿਆਂਗੇ, ਇੱਕ ਮਹੀਨੇ 'ਚ ਖਤਮ ਕਰ ਦਿਆਂਗੇ, 45 ਦਿਨ ਦੇ ਦਿਓ, 60 ਦਿਨ ਦੇ ਦਿਓ। ਪਰ ਹਾਲਾਤ ਸਾਡੇ ਸਾਰਿਆਂ ਦੇ ਸਾਹਮਣੇ ਆ, ਸਾਡੇ ਸਾਰਿਆਂ ਦੇ ਸਾਹਮਣੇ ਹੀ ਅਸੀਂ ਖਬਰਾਂ ਪੜ੍ਹਦੇ ਹਾਂ, ਅਖਬਾਰਾਂ ਭਰੀਆਂ ਹੁੰਦੀਆਂ, ਨਿਊਜ਼ ਚੈਨਲ ਭਰੇ ਹੁੰਦੇ ਆ ਵੀ ਨੌਜਵਾਨ ਮੁੰਡਾ ਜਿਹੜਾ ਉਹ ਟੀਕਾ ਉਹਦੇ ਕੋਲੋਂ ਬਰਾਮਦ ਹੋਇਆ, ਉਹਦੀ ਜਾਨ ਚਲੀ ਗਈ। ਨੌਜਵਾਨ ਮੁੰਡਾ ਦੋਸਤਾਂ ਦੇ ਨਾਲ ਗਿਆ, ਉਹਦੀ ਮੌਤ ਹੋ ਗਈ, ਪਤਾ ਲੱਗਦਾ ਜੀ ਓਵਰਡੋਜ਼ ਹੋ ਗਿਆ। ਈਵਨ ਕਿ ਲੜਕੀਆਂ, ਲੁਧਿਆਣਾ ਦੀ ਇੱਕ ਖਬਰ ਸੀਗੀ ਕੁਝ ਦਿਨ ਪਹਿਲਾਂ ਦੀ ਵੀ ਇੱਕ ਲੜਕੀ ਜਿਹੜੀ ਆ ਉਹ ਜੇਲ੍ਹ 'ਚ ਬੰਦ ਸੀ, ਉਹਦੀ ਮਾਤਾ ਬੜੀ ਔਖੀ ਹੋ ਕੇ ਉਹਦੀ ਬੇਲ ਕਰਾ ਕੇ ਲਿਆਈ। ਜਿੱਦਣ ਉਹਦੀ ਬੇਲ ਕਰਾਈ ਆ, ਮਾਂ ਆਪਣੀ ਨੂੰ ਕਹਿੰਦੀ ਵੀ ਮੈਨੂੰ 600 ਰੁਪਈਆ ਦਿਓ, ਮੈਂ ਕੋਈ ਦਵਾਈ ਲੈ ਕੇ ਆਣੀ ਆ। ਤੇ ਮੁੜ ਕੇ ਉਹਦੀ ਜਿਹੜੀ ਡੈੱਡ ਬੋਡੀ ਆ ਕਿਸੇ ਪਲਾਟ 'ਚੋਂ ਮਿਲੀ ਸੀ ਤੇ ਉਹਦੇ ਕੋਲੋਂ ਵੀ ਇਸੇ ਤਰ੍ਹਾਂ ਸਿਰਿੰਜ ਮਿਲੀ, ਸਿਰਿੰਜ ਬਰਾਮਦ ਹੋਈ। ਸੋ ਨਸ਼ਾ ਜਿਹੜਾ ਇਹ ਬੁਰੇ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਘੇਰਾ ਪਾ ਕੇ ਬੈਠਾ, ਮਾਤਾ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹ ਉੱਜੜਦੇ ਪਏ ਆ, ਇਹਦੀ ਬਲੀ ਚੜ ਜਾਂਦੇ ਆ ਤੇ ਨਾ ਤੇ ਇਹ ਵੇਚਣ ਵਾਲੇ ਫੜੇ ਜਾਂਦੇ ਆ, ਨਾ ਇਹਨਾਂ ਦੇ ਜਿਹੜੇ ਵੱਡੇ ਤਸਕਰ ਆ ਉਹ ਫੜੇ ਜਾਂਦੇ ਆ। ਬਹੁਤ ਵਾਰ ਮਾਨਯੋਗ ਹਾਈ ਕੋਰਟ ਨੇ ਵੀ ਇਹਦੇ ਵਿੱਚ ਜਿਹੜੀ ਆ ਉਹ punjab police ਨੂੰ ਟਿੱਪਣੀਆਂ ਵੀ ਕੀਤੀਆਂ, ਤਾੜਨਾ ਵੀ ਕੀਤੀਆਂ ਵੀ ਤੁਸੀਂ ਘੱਟੋ ਘੱਟ ਵੱਡੇ ਮਗਰਮੱਛ ਤੇ ਫੜੋ, ਇਹ ਛੋਟੇ ਮੋਟੇ ਜਿਹੜੇ ਇਹਨਾਂ ਦੇ ਅਗਾਂਹ ਡੀਲਰ ਆ ਇਹਨਾਂ ਨੂੰ ਫੜ ਲੈਂਦੇ ਹੋ ਤੇ ਮੁੜ ਕੇ ਤੁਸੀਂ ਫਿਰ ਇਸ ਕੇਸ 'ਚ ਵੀ ਗਵਾਹੀਆਂ ਨਹੀਂ ਦੇਣ ਆਉਂਦੇ। ਸੋ ਇਦਾਂ ਦਾ ਹੀ ਮਾਮਲਾ ਇਹ ਸੰਗਰੂਰ ਦਾ ਲੱਗਦਾ ਵੀ ਕੈਲਾਸ਼ ਜਿਹੜਾ 24 ਸਾਲ ਜਿਹਦੀ ਉਮਰ ਆ, ਜਿਹੜਾ ਵੀ ਆਪਣੇ ਮਾਤਾ ਪਿਤਾ ਦਾ ਜਿਹੜਾ ਵਾ ਪਾਲਣ ਪੋਸ਼ਣ ਕਰ ਰਿਹਾ ਸੀਗਾ, ਇਹਦੀ ਮਾਂ ਵਾ, ਇਹਦੀ ਇੱਕ ਭੈਣ ਆ, ਤੇ ਹੁਣ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਆ ਵੀ ਸਾਡਾ ਮੁੰਡਾ ਜਿਹੜਾ ਉਹ ਸਾਥੋਂ ਚਲਾ ਗਿਆ, ਸਾਥੋਂ ਸਦੀਵੀਂ ਵਿਛੋੜਾ ਦੇ ਗਿਆ। ਘੱਟੋ ਘੱਟ ਉਹਦੇ ਜਿਹੜੇ ਦੋਸ਼ੀ ਆ ਉਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਤਾਂ ਜ਼ਰੂਰ ਹੋਣੀ ਚਾਹੀਦੀ ਹੈ।
ਮੇਰਾ ਨਾਮ ਦੀਪਿਕਾ ਰਾਣੀ ਹੈ ਜੀ। ਮੈਂ ਕੈਲਾਸ਼ ਮਿੱਤਲ ਦੀ ਭੈਣ ਆ। 26 ਤਰੀਕ ਨੂੰ ਜਿਹਦਾ ਕਤਲ ਹੋਇਆ ਆ, ਅਸੀਂ ਸਾਰਾ ਮਤਲਬ ਕਿ ਜਿਸ ਦਿਨ ਕਤਲ ਹੋਇਆ ਆ, ਪੁਲਿਸ ਨੂੰ ਇਤਲਾਹ ਕੀਤੀ ਆ। ਉਹਨਾਂ ਨੇ FIR 'ਚ ਬਬਲੀ ਤੇ ਜੀਤੀ ਨਾਮ ਦੇ ਦੋ ਬੰਦਿਆਂ ਦਾ, ਜਿਹਤੇ ਸਾਨੂੰ ਪੂਰਾ ਯਕੀਨ ਸੀ ਵੀ ਹਾਂ ਸਾਡੇ ਕੋਲ ਸਾਰੇ ਸਬੂਤ ਨੇ, ਉਹਨਾਂ ਨੇ ਕਤਲ ਕੀਤਾ ਆ। ਉਸ ਤੋਂ ਬਾਅਦ ਵਿੱਚ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇਹੀ ਗੱਲ ਦਿੱਤੀ ਆ, ਪਹਿਲਾਂ ਉਮੀਦ ਦਿੱਤੀ ਆ, ਗੁਰੂ ਮਹਾਰਾਜ ਜੀ ਦੇ ਸਿਰਾਂ ਤੇ ਹੱਥ ਰੱਖ ਕੇ ਇਹੀ ਗੱਲ ਕਹੀ ਹੈ ਕਿ ਤੁਹਾਨੂੰ ਇਨਸਾਫ ਦਿਵਾਵਾਂਗੇ। ਸਾਨੂੰ ਕੋਈ ਇਨਸਾਫ ਨਹੀਂ ਦਿਵਾਇਆ ਜੀ। ਪੋਸਟਮਾਰਟਮ ਵੀ ਹੋਇਆ ਜੀ। ਉਸ ਤੋਂ ਬਾਅਦ ਵਿੱਚ ਅਸੀਂ ਕਿਹਾ ਕਿ ਦਾਹ ਸੰਸਕਾਰ ਨਹੀਂ ਕਰਦੇ। SHO ਸਾਹਿਬ ਨੇ ਸਾਨੂੰ ਇਹੀ ਗੱਲ ਕਹੀ ਹੈ ਵੀ ਤੁਹਾਨੂੰ ਇਨਸਾਫ ਦਿਵਾਵਾਂਗੇ। ਪ੍ਰੈਸ਼ਰ 'ਚ ਆ ਕੇ ਸਾਰਾ ਕੁਝ ਕਰਕੇ ਸਾਤੋਂ ਜੇ ਉਹਨਾਂ ਨੇ ਦਾਹ ਸੰਸਕਾਰ ਕਰਵਾਤਾ। ਉਸ ਤੋਂ ਬਾਅਦ ਵਿੱਚ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਅਸੀਂ ਰੋਜ਼ ਥਾਣੇ ਜਾਂਦੇ ਹਾਂ ਜੀ, SHO ਸਾਹਿਬ ਨੂੰ ਮਿਲਦੇ ਹਾਂ, ਸਾਨੂੰ ਇਹੀ ਗੱਲ ਕਹਿ ਕੇ ਦਿਲਾਸਾ ਦੇ ਕੇ ਮੋੜ ਦਿੰਦੇ ਨੇ, ਟਾਲ ਦਿੰਦੇ ਨੇ, ਕੋਈ ਨਹੀਂ ਅਸੀਂ ਅਰੈਸਟ ਕਰ ਰਹੇ ਹਾਂ, ਜਾ ਰਹੇ ਹਾਂ ਕੋਈ, ਪਰ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਨਹੀਂ ਰਹੇ। ਉਹ ਸ਼ਰੇਆਮ ਆਪਦੇ ਘਰਾਂ 'ਚ ਬੈਠੇ ਨੇ, ਘੁੰਮ ਰਹੇ ਨੇ। ਸਾਡੇ ਕੋਲ ਸਾਰੇ ਸਬੂਤ ਨੇ, ਅਸੀਂ ਦੇਖੇ ਵੀ ਨੇ, ਪਰ ਉਹ ਕੁਛ ਨਹੀਂ ਕਰ ਰਹੇ। ਸਾਨੂੰ ਮੌਕੇ ਤੇ ਇਹੀ ਗੱਲ ਕਹਿ ਦਿੰਦੇ ਨੇ ਅਸੀਂ ਚੱਕਣ ਗਏ ਸੀ, ਉਹ ਭੱਜ ਕੇ, ਕੁਛ ਵੀ ਨਹੀਂ ਕਰ ਰਹੇ SHO ਸਾਹਿਬ।
ਪੋਸਟਮਾਰਟਮ ਰਿਪੋਰਟ 'ਚ ਕੀ ਆਇਆ ਜੀ?
ਪੋਸਟਮਾਰਟਮ ਰਿਪੋਰਟ 'ਚ ਇਹੀ ਆਇਆ, ਉਹਦਾ ਮਰਡਰ ਹੋਇਆ ਜੀ। ਸਾਰੇ ਮਤਲਬ ਕਿ ਉਹਦੀ ਬਾਡੀ ਜੇ ਦੇਖੀ ਹੈਗੀ ਅਸੀਂ, ਉਹਦੇ ਵਿੱਚ ਮਰਡਰ ਹੀ ਸੀ, ਸਾਰੀ ਨੀਲੀ ਹੋਈ ਪਈ ਸੀ, ਬੋਡੀ ਪੀਲੀ ਹੋਈ ਪਈ ਸੀ। ਉਹਦਾ ਕਤਲ ਹੋਇਆ ਜੀ, ਰੰਜਿਸ਼ ਨਾਲ ਉਹਦਾ ਕਤਲ ਹੋਇਆ ਜੀ। ਉਸ ਤੋਂ ਬਾਅਦ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕੀ ਲੱਗਦਾ ਜੀ, ਕਿਉਂ ਸੁਣਵਾਈ ਨਹੀਂ ਹੋਈ ਪੁਲਿਸ ਦੀ?
ਪੁਲਿਸ ਨੇ ਸਾਰਿਆਂ ਨੇ ਰਿਸ਼ਵਤ ਖਾਈ ਹੋਈ ਹੈ ਜੀ, ਸਾਰੀ ਮਿਲੀ ਭੁਗਤ ਸਾਰੀ ਇੱਕ ਹੋਈ ਹੋਈ ਹੈ। ਅੱਜ ਡੇਢ ਮਹੀਨਾ ਹੋ ਗਿਆ ਜੀ, 26 ਤਰੀਕ ਦਾ ਮਰਡਰ ਹੋਇਆ ਹੈ ਜੀ। FIR 26 ਤਰੀਕ ਦੀ ਕੱਟੀ ਹੋਈ ਹੈ, ਅੱਜ ਡੇਢ ਮਹੀਨਾ ਹੋ ਗਿਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। SHO ਸਾਹਿਬ।
ਜੀ ਐਸਐਚਓ ਸਾਹਿਬ?
ਹਾਂਜੀ, ਅਸੀਂ ਡੇਲੀ ਜਾਂਦੇ ਹਾਂ ਜੀ। ਅਸੀਂ ਕੱਲ੍ਹ ਪਰਸੋਂ ਵੀ ਜਾ ਕੇ, ਅਸੀਂ ਡੇਲੀ ਜਾਂਦੇ ਹਾਂ, ਕੁਝ ਵੀ ਸਾਡੀ ਸੁਣਵਾਈ ਨਹੀਂ। ਸਾਨੂੰ ਇਹੀ ਕਹਿ ਕੇ ਟਾਲ ਦਿੰਦੇ ਨੇ, ਕੋਈ ਗੱਲ ਨਹੀਂ, ਅਸੀਂ ਅਰੈਸਟ ਕਰਦੇ ਹਾਂ, ਸਾਨੂੰ ਇਹ ਕਹਿ ਕੇ ਟਾਲਿਆ ਜਾਂਦਾ ਆ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ SHO ਸਾਹਿਬ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਉਹਨਾਂ ਨੂੰ ਅਰੈਸਟ ਕਿਉਂ ਨਹੀਂ ਕੀਤੇ? ਸਾਡੇ SHO ਸਾਹਿਬ ਕੋਲ ਇਹੀ ਬਿਆਨ ਨੇ ਵੀ ਉਹਨਾਂ ਨੂੰ ਅਰੈਸਟ ਕਿਉਂ ਨਹੀਂ, ਸਾਨੂੰ ਸਵਾਲਾਂ ਦੇ ਜਵਾਬ ਦਿੱਤੇ ਜਾਣ। ਜੇ ਨਹੀਂ ਅਰੈਸਟ ਕਰਦੇ, ਸਾਨੂੰ ਇਹੀ ਗੱਲ ਕਹਿ ਦੇਣ ਵੀ ਅਸੀਂ ਅਰੈਸਟ ਨਹੀਂ ਕਰਦੇ। ਜੋ ਕਾਨੂੰਨੀ ਕਾਰਵਾਈ ਸਾਡੇ ਕੋਲ ਧਰਨੇ ਹੋਣਗੇ, ਅਸੀਂ ਉੱਪਰ ਜਾਵਾਂਗੇ, ਸਾਰਾ ਕੁਝ ਕਰਾਂਗੇ। ਸਾਨੂੰ SHO ਸਾਹਿਬ ਇਹੀ ਗੱਲ ਕਹਿ ਦੇਣ ਵੀ ਅਸੀਂ ਕੁਝ ਨਹੀਂ ਕਰ ਸਕਦੇ ਜੀ।
ਠੀਕ ਹੈ।
ਇਹਦੇ ਵਿੱਚ ਕੀ ਹੈ, ਇਹਦੇ 'ਚ ਕੈਲਾਸ਼ ਨਾਂ ਦੇ ਲੜਕੇ ਦੀ ਮੌਤ ਹੋਈ ਸੀ, ਜਿਹਦੇ ਸੰਬੰਧੀ 43 ਨੰਬਰ ਮੁਕੱਦਮਾ 26/3/2024 ਅੰਡਰ ਸੈਕਸ਼ਨ 304, 34 IPC ਦਰਜ ਰਜਿਸਟਰ ਕੀਤਾ ਗਿਆ ਸੀ ਦੋ ਬੰਦਿਆਂ ਦੇ ਖਿਲਾਫ, ਬਬਲੀ ਤੇ ਜੀਤੀ ਦੇ ਖਿਲਾਫ। ਦੌਰਾਨੇ ਤਫਤੀਸ਼ ਇੱਕ ਹੋਰ ਵਿਅਕਤੀ ਦਾ ਨਾਂ ਇਹਦੇ ਵਿੱਚ ਆਇਆ ਸੀ, ਜਿਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਬਬਲੀ ਤੇ ਜੀਤੀ ਜਿਹੜੇ ਹੈ, ਇਹਨਾਂ ਤੇ ਰੇਡ ਕੀਤੇ ਜਾ ਰਹੇ ਨੇ, ਪਰ ਇਹ ਘਰੋਂ ਫਰਾਰ ਨੇ। ਇਹਨਾਂ ਦੀਆਂ ਰਿਸ਼ਤੇਦਾਰੀਆਂ 'ਚ ਵੀ ਰੇਡ ਕੀਤੇ ਗਏ ਨੇ, ਜੋ ਘਰੇ ਨਹੀਂ ਮਿਲ ਰਹੇ। ਜਿਨ੍ਹਾਂ ਨੇ ਆਪਣੀਆਂ ਜ਼ਮਾਨਤਾਂ ਲਾਈਆਂ ਸੀ, ਜਿਨ੍ਹਾਂ ਦੀਆਂ ਜ਼ਮਾਨਤਾਂ ਮਾਨਯੋਗ ਅਦਾਲਤ ਸੈਸ਼ਨ ਜੱਜ ਸਾਹਿਬ ਤੋਂ ਡਿਸਮਿਸ ਕਰਵਾਈਆਂ ਜਾ ਚੁੱਕੀਆਂ ਨੇ ਤੇ ਰੇਡ ਕੀਤੇ ਜਾ ਰਹੇ ਨੇ। ਜਲਦੀ ਤੋਂ ਜਲਦੀ ਇਹਨਾਂ ਨੂੰ ਦੋਹਾਂ ਨੂੰ ਗ੍ਰਿਫਤਾਰ ਕਰਕੇ ਚਲਾਨ ਪੇਸ਼ ਅਦਾਲਤ ਕੀਤਾ ਜਾਵੇਗਾ।
Subscribe to One India channel and never miss an update.